ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸੌ ਪੰਜ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਮਾਝ ਮਹੱਲਾ ਪੰਜਵਾਂ। ਜਿਥੇ ਨਾਮ ਜਪੀਏ ਪ੍ਰਭ ਪਿਆਰੇ, ਅਸਥਲ ਸੋਇਨ ਚੌਬਾਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਕਹਿੰਦੇ ਜਿੱਥੇ ਭਾਈ ਨਾਮ ਜਪਿਆ ਜਾਂਦਾ ਹੈ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚੌਬਾਰੇ। ਉਹ ਚੁਬਾਰੇ ਕਹਿੰਦੇ ਫਿਰ ਸੋਹਣੇ ਬਣ ਜਾਂਦੇ ਹਨ, ਸੋਨੇ ਦੇ ਬਣ ਜਾਂਦੇ ਹਨ, ਸੋਨੇ ਦੇ ਮਹਿਲ ਬਣ ਜਾਂਦੇ ਹਨ। ਨਾਮ ਜਪਣ ਦੀ ਮਹਿਮਾ ਹੈ, ਜਿੱਥੇ ਨਾਮ ਜਪਿਆ ਜਾਂਦਾ, ਕਹਿੰਦੇ ਉਹ ਤਾਂ ਫਿਰ ਸੋਨੇ ਦੇ ਚੁਬਾਰੇ ਬਣ ਜਾਂਦੇ ਹਨ, ਮਹਿਲ ਬਣ ਜਾਂਦੇ ਹਨ। ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਕਹਿੰਦੇ ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਸੇਈ ਨਗਰ ਉਜਾੜੀ ਜੀਓ। ਕਹਿੰਦਾ ਉਹ ਨਗਰ ਉੱਜੜ ਜਾਂਦੇ ਹਨ, ਉਜਾੜ ਬਣ ਜਾਂਦੇ ਹਨ। ਜਿੱਥੇ ਸਿਮਰਨ ਨਹੀਂ ਹੁੰਦਾ, ਨਾਮ ਨਹੀਂ ਜਪਿਆ ਜਾਂਦਾ। ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਸੋਈ ਨਗਰ ਉਜਾੜੀ ਜੀਓ। ਹਰ ਰੁੱਖੀ ਰੋਟੀ ਖਾਏ। ਕਹਿੰਦਾ ਹਰ ਕਦੋਂ ਖੁਸ਼ ਹੈ? ਜਦੋਂ ਰੁੱਖੀ ਰੋਟੀ ਖਾਂਦਾ। ਹਰ ਰੁੱਖੀ ਰੋਟੀ ਖਾਏ ਸੰਭਾਲੈ, ਕਹਿੰਦੇ ਫਿਰ ਰੱਬ ਸੰਭਾਲ ਲੈਂਦਾ। ਨੌ ਜਪੇ, ਰੁੱਖੀ ਰੋਟੀ ਖਾਵੇ ਭਾਵੇਂ, ਰੱਬ ਉਹਨੂੰ ਸੰਭਾਲ ਲੈਂਦਾ ਹੈ। ਅੱਗੇ ਕੀ ਨਿਰਣਾ ਕਰਦੇ ਹਨ? ਹਰ ਰੁੱਖੀ ਰੋਟੀ ਖਾਏ ਸੰਭਾਲੇ, ਹਰ ਅੰਦਰ ਬਾਹਰ ਨਦਰ ਨਿਹਾਲੈ। ਕਹਿੰਦੇ ਹਰ ਅੰਦਰ ਵੀ ਬਾਹਰ ਵੀ ਸਦਾ ਹੀ ਨਾਲ ਹੈ। ਖਾਏ ਖਾਏ ਕਰੇ ਬਦਫੈਲੀ। ਕਹਿੰਦੇ ਜਦੋਂ ਖਾਂਦਾ ਹੈ, ਜਦੋਂ ਭੋਜਨ ਛਕਦਾ ਹੈ ਨਾ, ਖਾਏ ਖਾਏ ਕਰੇ ਬਦਫੈਲੀ, ਫਿਰ ਬਦਫੈਲੀਆਂ ਕਰਦਾ, ਮਾੜੇ ਕਰਮ ਕਰਦਾ। ਖਾਏ ਖਾਏ ਕਰੇ ਬਦਫੈਲੀ, ਜਾਣ ਬਿਸੂ ਕੀ ਬਾੜੀ ਜੀਓ। ਕਹਿੰਦੇ ਉਹ ਤਾਂ ਫਿਰ ਵਿਸ ਦੀ ਬਾੜੀ ਹੈ, ਜ਼ਹਿਰ ਦੀ ਬਾੜੀ ਹੈ। ਜਿਹੜਾ ਮਨੁੱਖ ਖਾਂਦਾ ਖਾਂਦਾ ਬਦਫੈਲੀ ਕਰਦਾ, ਮਾੜੇ ਕਰਮ ਕਰਦਾ, ਉਹ ਜ਼ਹਿਰ ਦੀ ਬਾੜੀ ਹੈ, ਉਹ ਵਿਸ ਦੀ ਬਾੜੀ ਹੈ।
ਖਾਏ ਖਾਏ ਕਰੇ ਬਦਫੈਲੀ, ਜਾਣ ਬਿਸੂ ਕੀ ਬਾੜੀ ਜੀਉ। ਸੰਤਾਂ ਸੇਤੀ ਰੰਗ ਨਾ ਲਾਏ। ਕਹਿੰਦੇ ਸੰਤਾਂ ਦਾ ਸੰਗ ਨਹੀਂ ਕਰਦਾ, ਜਿਨ੍ਹਾਂ ਨੇ ਰੰਗ ਚੜਾਉਣਾ ਉਹਨਾਂ ਦਾ ਸੰਗ ਨਹੀਂ ਕਰਦਾ। ਸੰਤਾਂ ਸੇਤੀ ਰੰਗ ਨਾ ਲਾਏ, ਸਾਖਤ ਸੰਗ ਬੇਕਰਮ ਕਮਾਏ। ਕਹਿੰਦੇ ਸਾਕਤਾਂ ਦਾ ਸੰਗ ਕਰਦਾ, ਬੇਕਰਮ ਮਾੜੇ ਕਰਮ ਕਰਦਾ। ਕਹਿੰਦੇ ਮਾੜਾ ਕਰਮ ਕਿਹੜਾ ਕਰ ਲਿਆ ਕਿ ਸਾਕਤ ਦਾ ਸੰਗ ਕਰ ਲਿਆ। ਮਾੜਾ ਕਰਮ ਕਿਹੜਾ ਕੀਤਾ? ਸੰਤਾਂ ਦਾ ਸੰਗ ਨਹੀਂ ਕੀਤਾ, ਸਾਕਤ ਦਾ ਸੰਗ ਕਰ ਲਿਆ। ਕਹਿੰਦੇ ਬਹੁਤ ਮਾੜਾ ਕਰਮ ਕਰ ਲਿਆ ਤੈਂ। ਕਿੱਡਾ ਕੁ ਮਾੜਾ ਕਰਮ ਕੀਤਾ? ਸੰਤਾਂ ਸੰਗ ਸੰਤਾਂ ਸੇਤੀ ਰੰਗ ਨ ਲਾਏ, ਸਾਕਤ ਸੰਗ ਬਿਕਰਮ ਕਮਾਏ। ਦੁਰਲੱਭ ਦੇਹ ਖੋਈ ਅਗਿਆਨੀ। ਕਹਿੰਦੇ ਤੈਂ ਆਪਣੀ ਇਹ ਦੇਹ ਨੂੰ ਖੋਹ ਲਿਆ, ਇਹ ਦੁਰਲੱਭ ਹੈ, ਦੇਹ ਮੁੜ ਕੇ ਮਿਲਣੀ ਨਹੀਂ, ਤੈਂ ਇਹਨੂੰ ਖੋਹ ਲਿਆ, ਦੇਹ ਤੇਰੀ ਖਤਮ ਹੋ ਗਈ। ਕਦੋਂ? ਜਦੋਂ ਸੰਤਾਂ ਦਾ ਸੰਗ ਨਹੀਂ ਕੀਤਾ, ਸਾਕਤ ਦਾ ਸੰਗ ਕੀਤਾ। ਦੁਰਲੱਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ। ਕਹਿੰਦੇ ਆਪਣੀ ਜੜ ਤੈਂ ਆਪ ਪੁੱਟ ਲਈ। ਜੈਸੇ ਕਿ ਕਿੱਥੇ ਬੂਟਾ ਕਿੱਥੇ ਬਚਦਾ ਜੇ ਉਹਦੀ ਜੜ ਪੱਟਦੀ। ਗੁਰੂ ਬਚਨ ਕਰਦੇ ਹਨ, ਇਸ ਮਨੁੱਖ ਨੂੰ ਸਮਝਾਉਂਦੇ ਹਨ ਕਿ ਕਿਹੜਾ ਤੈਂ ਮਾੜਾ ਕਰਮ, ਬਹੁਤ ਵੱਡਾ ਮਾੜਾ ਕਰਮ, ਸੰਤਾਂ ਦਾ ਸੰਗ ਨਹੀਂ ਕੀਤਾ, ਸਾਕਤ ਦਾ ਸੰਗ ਕੀਤਾ। ਕਹਿੰਦੇ ਆਪਣੀ ਜੜ ਤੈਂ ਹੁਣ ਆਪ ਪੁੱਟ ਲਈ। ਆਪਣੀ ਜੜ ਆਪ ਉਪਾੜੀ ਜੀਉ, ਤੇਰੀ ਸ਼ਰਨ ਮੇਰੇ ਦੀਨ ਦਿਆਲਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਅਕਾਲ ਪੁਰਖ ਨਾਲ ਗੱਲ ਕਰਦੇ ਆ। ਕਹਿੰਦੇ ਮੈਂ ਤਾਂ ਤੁਹਾਡੀ ਸ਼ਰਨ ਦੇ ਵਿੱਚ ਹਾਂ ਮੇਰੇ ਦਿਆਲ ਹੋਣੇ ਵਾਲੇ ਵਾਹਿਗੁਰੂ, ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਦਾ ਮੇਰਾ ਗੁਰੂ ਹੈ ਨਾ ਜਿਹੜਾ ਸੁੱਖਾਂ ਦਾ ਸਾਗਰ ਹੈ, ਸੁੱਖਾਂ ਦਾ ਸਮੁੰਦਰ ਹੈ ਗੁਰੂ। ਸੁਖ ਸਾਗਰ ਮੇਰੇ ਗੁਰ ਗੋਪਾਲਾ, ਕਰ ਕਿਰਪਾ ਨਾਨਕ ਗੁਣ ਗਾਵੈ।
ਵਾਹਿਗੁਰੂ ਨਾਨਕ ਦੇ ਨਾਲ ਗੱਲ ਕਰਦੇ ਹਨ। ਕਹਿੰਦੇ ਨਾਨਕ ਕਰਨਾ ਕੀ, ਕਰ ਕਿਰਪਾ, ਕਹਿੰਦੇ ਮੇਰੇ ਪਰ ਕਿਰਪਾ ਕਰੋ। ਕਰ ਕਿਰਪਾ ਨਾਨਕ ਗੁਣ ਗਾਵੇ, ਰਾਖੋ ਸ਼ਰਮ ਅਛਾੜੀ ਜੀਓ। ਸਾਡੀ ਸ਼ਰਮ ਰੱਖੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆ ਗਏ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਕਲਯੁਗੀ ਜੀਵ ਨੂੰ ਸਮਝਾਉਂਦੇ ਹਨ, ਸਭ ਤੋਂ ਜਿਹੜਾ ਮਾੜਾ ਕਰਮ ਹੈ ਸੰਸਾਰ ਦੇ ਵਿੱਚ, ਉਹ ਸਾਕਤ ਦਾ ਸੰਗ ਕਰਨ ਦਾ ਹੈ। ਸੰਤਾਂ ਦਾ ਸੰਗ ਨਾ ਕਰਨਾ, ਸਾਕਤ ਦਾ ਸੰਗ ਕਰਨਾ, ਇਹ ਸਭ ਤੋਂ ਮਾੜਾ ਕਰਮ ਹੈ। ਲੇਕਿਨ ਦੁਨੀਆ ਇਸ ਪਾਸੇ ਨੂੰ ਤੁਰੀ ਹੋਈ ਹੈ, ਲੇਕਿਨ ਰੱਬ ਉਸ ਤੋਂ ਨਾਰਾਜ਼ ਹੈ। ਗੁਰੂ ਬਚਨ ਕਰਦੇ ਹਨ, ਚਰਨ ਠਾਕਰ ਕੇ ਹਿਰਦੇ ਸਮਾਣੇ। ਕਹਿੰਦੇ ਜਦੋਂ ਸ਼ਬਦ ਹੈ ਨਾ ਰੱਬ ਦਾ, ਹਿਰਦੇ ਵਿੱਚ ਸਮਾ ਜਾਂਦਾ ਹੈ। ਚਰਨ ਠਾਕਰ ਕੇ ਹਿਰਦੇ ਸਮਾਣੇ, ਕਾਲ ਕਲੇਸ਼। ਕਹਿੰਦੇ ਜਿੰਨੇ ਕਲਯੁੱਗ ਦੇ ਕਲੇਸ਼ ਹਨ ਨਾ, ਕਲ ਕਲੇਸ਼ ਸਭ ਦੂਰ ਪਿਆਣੇ। ਕਹਿੰਦੇ ਸਾਰੇ ਦੂਰ ਚਲੇ ਜਾਂਦੇ ਹਨ। ਕਲਯੁੱਗ ਦੇ ਜਿੰਨੇ ਕਲੇਸ਼ ਹਨ ਸਾਰੇ ਦੂਰ ਜਾ ਕੇ ਪੈ ਜਾਂਦੇ ਹਨ, ਦੂਰ ਡਿੱਗ ਜਾਂਦੇ ਹਨ। ਕਦੋਂ ਇਹ ਅਵਸਥਾ ਹੁੰਦੀ ਹੈ? ਜਦੋਂ ਸ਼ਬਦ ਨੂੰ ਸੰਭਾਲਦਾ ਹੈ, ਜਦੋਂ ਬਾਣੀ ਨੂੰ ਸੰਭਾਲਦਾ ਹੈ। ਚਰਨ ਠਾਕਰ ਕੇ ਹਿਰਦੇ ਸਮਾਣੇ, ਜਦੋਂ ਹਿਰਦੇ 'ਚ ਸਮਾਉਂਦਾ ਸ਼ਬਦ, ਕਾਲ ਕਲੇਸ਼ ਸਭ ਦੂਰ ਪਿਆਣੇ, ਸ਼ਾਂਤ ਸੂਖ, ਕਹਿੰਦੇ ਸ਼ਾਂਤੀ ਆ ਜਾਂਦੀ ਹੈ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸ਼ਾਂਤ ਸੂਖ ਸਹਿਜ ਧੁਨ ਉਪਜੀ, ਸਹਿਜ ਰੱਬ ਦੀ ਧੁਨ ਕਹਿੰਦੇ ਉਪਜ ਜਾਂਦੀ ਹੈ, ਪੈਦਾ ਹੋ ਜਾਂਦੀ ਹੈ। ਜਿੱਕਣਾ ਸੂਰਜ ਦੀ ਕਿਰਨ ਪੈਦਾ ਹੋ ਜਾਂਦੀ ਹੈ, ਪ੍ਰਕਾਸ਼ ਹੋ ਜਾਂਦਾ ਹੈ, ਇੱਕਣਾ ਫਿਰ ਰੱਬ ਦੀ ਜਿਹੜੀ ਕਿਰਨ ਹੈ ਉਹ ਪ੍ਰਗਟ ਹੋ ਜਾਂਦੀ ਹੈ। ਸ਼ਾਂਤ ਸੂਖ ਸਹਿਜ, ਪਹਿਲਾਂ ਸ਼ਾਂਤ ਹੋਣਾ ਮਨ ਨੇ, ਫਿਰ ਸੁੱਖਾਂ ਦੀ ਪ੍ਰਾਪਤੀ। ਸਹਿਜ ਧੁਨ ਉਪਜੀ, ਧੁਨ ਉਪਜਦੀ ਹੈ। ਜਿੱਕਣਾ ਕੋਈ ਆਉਂਦਾ ਹੈ ਨਾ ਬੰਦਾ, ਉਹਦੀ ਬਿੜਕ ਆਉਂਦੀ ਹੈ, ਚਾਹੇ ਨਾ ਵੀ ਬੋਲੇ ਲੇਕਿਨ ਉਹਦੇ ਪੈਰਾਂ ਦੀ ਬਿੜਕ ਆ ਜਾਂਦੀ ਹੈ, ਪਤਾ ਲੱਗ ਜਾਂਦਾ ਹੈ ਕਿ ਕੋਈ ਆ ਰਿਹਾ ਹੈ। ਇਹ ਧੁਨ ਹੈ, ਇਹ ਧੁਨ ਫਿਰ ਰੱਬ ਦੀ ਬਿੜਕ ਆਉਣ ਲੱਗ ਜਾਂਦੀ ਹੈ।
ਸਾਂਤ ਸੂਖ ਸਹਿਜ ਧੁਨ ਉਪਜੀ। ਇਹ ਅਵਸਥਾ ਕਦੋਂ ਆਈ ਹੈ? ਸਾਂਤ ਕਦੋਂ ਹੋਇਆ, ਸੁੱਖ ਕਦੋਂ ਹੋਇਆ, ਧੁਨ ਕਦੋਂ ਉਪਜੀ ਹੈ? ਸਾਂਤ ਸੁਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਓ। ਕਹਿੰਦੇ ਜਦੋਂ ਸਾਧੂਆਂ ਦਾ ਸੰਗ ਕਰਕੇ ਉਹਨਾਂ ਦੇ ਨਾਲ ਰਹਿਣ ਲੱਗਿਆ, ਨਿਵਾਸ ਕੀਤਾ, ਸਾਧੂ ਸੰਗ, ਸਾਧੂਆਂ ਦੇ ਸੰਗ ਦੀ ਮਹਿਮਾ ਦੱਸਦੇ ਹਨ। ਸਾਧੂ ਸੰਗ ਨਿਵਾਸਾ, ਫਿਰ ਇਹ ਜੀ ਹੈ ਜਿਹੜਾ ਕਿੱਥੇ ਇਹਦਾ ਵਾਸਾ ਹੋ ਜਾਂਦਾ ਹੈ? ਨਿਵਾਸਾ ਨਾ ਸੱਚਖੰਡ ਨੂੰ ਕਹਿੰਦੇ। ਸਤ ਸੰਗ ਕਦੋਂ ਪ੍ਰਾਪਤ ਹੁੰਦਾ ਹੈ, ਕਦੋਂ ਨਿਵਾਸ ਮਿਲਦਾ ਹੈ, ਕਦੋਂ ਬਸਣਾ ਮਿਲਦਾ ਹੈ? ਅਸੀਂ ਨਿਵਾਸਾ ਜਿਹੜਾ ਆਪਾਂ ਇਹ ਬਸਦੇ ਆ, ਇਹ ਬਸ ਹੈ ਨਿਵਾਸਾ, ਇੱਥੇ ਨਾ ਬਸਣਾ ਕਿੱਥੇ ਬਸਣਾ? ਫਿਰ ਸੱਚਖੰਡ ਵਿੱਚ ਬਸਣਾ। ਇਹ ਅਵਸਥਾ ਆਉਂਦੀ ਕਦੋਂ ਹੈ? ਜਦੋਂ ਸਾਧੂਆਂ ਦਾ ਸੰਗ ਪ੍ਰਾਪਤ ਹੁੰਦਾ ਹੈ। ਸਾਂਤ ਸੂਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਉ। ਲਾਗੀ ਪ੍ਰੀਤ ਨਾ ਟੁੱਟੈ। ਕਹਿੰਦੇ ਫਿਰ ਪ੍ਰੀਤ ਲੱਗ ਜਾਂਦੀ ਹੈ, ਇਹ ਫਿਰ ਟੁੱਟਦੀ ਨਹੀਂ, ਲਿਵ ਲੱਗ ਜਾਂਦੀ ਹੈ। ਲਾਗੀ ਪ੍ਰੀਤ ਨਾ ਟੁੱਟੇ ਮੂਲੈ। ਕਿੱਥੇ ਲੱਗਦੀ ਹੈ ਪ੍ਰੀਤ? ਮੂਲ ਦੇ ਨਾਲ, ਰੱਬ ਦੇ ਨਾਲ ਲਿਵ ਲੱਗ ਜਾਂਦੀ ਹੈ, ਨਿਵਾਸ ਹੋ ਜਾਂਦਾ। ਸਾਧੂ ਦਾ ਸੰਗ ਕਰਨ ਦੇ ਨਾਲ ਲਿਵ ਲੱਗ ਜਾਂਦੀ ਹੈ। ਲਾਗੀ ਪ੍ਰੀਤ ਨ ਟੁੱਟੇ ਮੂਲੈ, ਹਰ ਅੰਤਰ ਬਾਹਰ ਰਿਹਾ ਭਰਪੂਰ ਹੈ। ਕਹਿੰਦੇ ਹਰ ਅੰਦਰ ਤੇ ਬਾਹਰ ਹਰ ਜਗ੍ਹਾ ਪੂਰਾ ਹੈ। ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਰੱਬ ਦਾ ਵਾਸਾ ਨਹੀਂ ਹੈ, ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਰੱਬ ਘੱਟ ਹੈ, ਹਰ ਜਗ੍ਹਾ ਪੂਰਾ ਹੈ। ਹਰ ਅੰਤਰ ਬਾਹਰ ਰਿਹਾ ਭਰਪੂਰ ਹੈ। ਸਿਮਰ ਸਿਮਰ ਸਿਮਰ। ਐਸੇ ਹੁਣ ਪਾਤਸ਼ਾਹ ਕੀ ਹੁਕਮ ਕਰਦੇ ਆ? ਕਹਿੰਦੇ ਉਹਦਾ ਸਿਮਰਨ ਕਰ। ਤਿੰਨ ਵਾਰੀ ਲਿਖ ਦਿੱਤਾ, ਸਿਮਰ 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 ਗੁਣ ਗਾਵਾਂ। ਉਹਦੇ ਗੁਣ ਕਿਸ ਤਰ੍ਹਾਂ ਗਾਏ ਜਾਂਦੇ? ਜਦੋਂ ਉਹਦਾ ਸਿਮਰਨ ਕਰਦੇ, ਜਦੋਂ ਸਿਮਰ ਸਿਮਰ ਕੇ ਉਹਦੇ ਗੁਣਾਂ ਨੂੰ ਗਾਇਆ।
ਸਤਸੰਗੀ ਸਿਮਰ ਕੌਣ ਹੈ? ਇਹ ਵੀ ਤਾਂ ਹੁਣ ਗੱਲ ਹੈ। ਹਰ ਇੱਕ ਚੀਜ਼ ਦਾ ਗਿਆਨ ਇਸ ਮਨੁੱਖ ਨੂੰ ਹੋਣਾ ਚਾਹੀਦਾ ਹੈ। ਸਿਮਰ ਰੱਬ ਹੈ ਜਿਹੜਾ ਨਹੀਂ ਮਰਦਾ ਕਦੇ, ਨਾ ਮਰਨੇ ਵਾਲਾ ਸਿਮਰ ਹੈ। ਉਹ ਸਿਮਰ ਕੀ ਹੈ? ਸ਼ਬਦ ਹੈ ਜਿਹੜਾ ਸਦਾ ਹੀ ਜਿਉਂਦਾ ਰਹਿੰਦਾ ਹੈ। ਉਹ ਬਾਣੀ ਹੈ ਜਿਹੜੀ ਸਦਾ ਹੀ ਜਿਉਂਦੀ ਰਹਿੰਦੀ ਹੈ। ਕਹਿੰਦੇ ਇਹਦਾ ਸਿਮਰ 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 ਗੁਣ ਗਾਵਾਂ। ਫਿਰ ਕਿਹੜੀ ਅਵਸਥਾ ਹੁੰਦੀ ਹੈ? ਕਾਟੀ ਜਮ ਕੀ ਫਾਸਾ ਜੀਓ। ਇਹ ਫਿਰ ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ। ਜਦੋਂ ਹੁਕਮ ਨੂੰ ਮੰਨਿਆ, ਸਾਕਤ ਦਾ ਸੰਗ ਛੱਡਿਆ, ਲੇਕਿਨ ਆਪਾਂ ਤਾਂ ਗੱਭੇ ਫਸੇ ਪਏ ਹਾਂ। ਇੱਕ ਕਦਮ ਸਾਧੂਆਂ ਕੰਨੀ ਨੂੰ ਤੁਰ ਪੈਂਦਾ ਹੈ, ਦਸ ਕਰਮ ਸਾਕਤ ਕੰਨੀ ਨੂੰ ਤੁਰ ਪੈਂਦਾ ਹੈ। ਅਵਸਥਾ ਦੇਖੋ ਕੀ ਹੈ ਫਿਰ ਇਸ ਮਨੁੱਖ ਦੀ, ਕਿਹੜੀ ਅਵਸਥਾ ਹੈ? ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਨਾ ਉੱਧਰ ਦਾ ਰਿਹਾ ਨਾ ਉੱਧਰ ਦਾ ਰਿਹਾ। ਆਪਣੀ ਜੜ ਆਪ ਪੱਟ ਲਈ। ਕਿਉਂ ਪਾਤਸ਼ਾਹ ਨੇ ਬਚਨ ਕੀਤਾ ਹੈ ਕਿ ਸਾਕਤ ਦਾ ਸੰਗ ਕਰਨ ਦੇ ਨਾਲ ਆਪਣੀ ਜੜ ਪੱਟ ਲਈ। ਗੁਰੂ ਬਚਨ ਕਰਦੇ ਹਨ, ਜਦੋਂ ਸਿਮਰਨ ਕਰਦਾ ਹੈ ਫਿਰ ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ। ਅਵਸਥਾ ਇੱਥੋਂ ਤੱਕ ਆ ਜਾਂਦੀ ਹੈ ਜਦੋਂ ਹੁਕਮ ਮੰਨਿਆ, ਸਾਧੂਆਂ ਦਾ ਸੰਗ ਕੀਤਾ, ਸਿਮਰਨ ਕੀਤਾ, ਫਿਰ ਜਮਾਂ ਦੀ ਫਾਂਸੀ ਕੱਟੀ। ਸਿਮਰ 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 ਗੁਣ ਗਾਵਾਂ, ਕਾਟੀ ਜਮ ਕੀ ਫਾਸਾ ਜੀਓ। ਸਾਰੇ ਕਰਮੇ ਕਮਾਉਂਦਾ। ਫਿਰ ਜਦੋਂ ਬੇੜੀ ਡੁੱਬਦੀ ਹੈ ਫਿਰ ਤੜਫਦਾ। ਸਾਰੇ ਕਰਮ ਕਰਕੇ ਇੱਕੋ ਹੈ ਸਾਡੇ ਮਨ ਦੇ 'ਚ ਵੀ ਮਾੜੇ ਕਰਮ ਰੱਜ ਕੇ ਕਰਕੇ ਫਿਰ ਆਪਾਂ ਮਾਫੀ ਮੰਗ ਲਾਂਗੇ। ਮਾਫੀ ਮਿਲਦੀ ਨਹੀਂ ਐਵੇਂ ਮਨ ਦੇ। ਮਾਫੀ ਤਾਂ ਔਰੰਗਜ਼ੇਬ ਨੇ ਵੀ ਮੰਗੀ ਹੈ ਫਿਰ ਗੁਰੂ ਗੋਬਿੰਦ ਸਿੰਘ ਤੋਂ। ਜਦੋਂ ਜ਼ਫਰਨਾਮਾ ਪੜ੍ਹਿਆ ਫਿਰ ਮਾਫੀ ਮੰਗਣਾ ਹੈ।
ਸਾਰਾ ਕੁਛ ਸਰਬੰਸ ਵਾਰ ਗਿਆ, ਸਾਰਾ ਕੁਛ ਕਰਕੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਵੀ ਸ਼ਹੀਦ ਕਰਾ ਕੇ, ਇੰਨਾ ਘੱਲੂਘਾਰਾ ਕਰਕੇ ਫਿਰ ਮਾਫੀ ਕਾਹਦੀ? ਇਹੀ ਕੁਛ ਮਨੁੱਖ ਕਰਦਾ ਹੈ। ਜੋ ਕੁਛ ਔਰੰਗਜ਼ੇਬ ਨੇ ਕੀਤਾ ਉਹੀ ਅਸੀਂ ਕਰਦੇ ਹਾਂ। ਮਾੜੇ ਕਰਮ ਰੱਜ ਕੇ ਕਰਦੇ ਹਾਂ, ਫਿਰ ਅਰਦਾਸ ਕਰਦੇ ਹਾਂ। ਫਿਰ ਕੀ ਹੁੰਦਾ ਹੈ? ਗੁਰੂ ਗੋਬਿੰਦ ਸਿੰਘ ਨੇ ਫਿਰ ਸਰਾਪ ਦੇ ਦਿੱਤਾ, ਕਹਿੰਦਾ ਔਰੰਗਜ਼ੇਬ ਜੇ ਤੈਂ ਹੁਣ ਮੈਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤੂੰ ਅੰਨ੍ਹਾ ਹੋ ਜਾਊਗਾ, ਤੇਰੀ ਮੌਤ ਹੋ ਜੂ। ਤੁਰਿਆ ਔਰੰਗਜ਼ੇਬ, ਅੰਨ੍ਹਾ ਹੋ ਗਿਆ, ਉੱਥੇ ਮੌਤ ਹੋ ਗਈ। ਸਤਿ ਸਿੰਘ ਮਿਲੀ ਆ ਮਾਫੀ? ਐਵੇਂ ਭੁਲੇਖੇ ਦੇ ਵਿੱਚਾਂ ਅਸੀਂ ਕਿ ਗਲਤ ਕੰਮ ਕਰਕੇ ਫਿਰ ਮਾਫੀ ਮੰਗ ਲਾਂਗੇ, ਮਾਫੀ ਨਹੀਂ ਮਿਲਦੀ। ਇਹ ਤਾਂ ਕਸ਼ਟ ਫਿਰ ਭੋਗਣੇ ਪੈਂਦੇ ਆ। ਫਿਰ ਤਾਂ ਚੁਰਾਸੀ ਲੱਖ ਜੂਨ ਆ ਸਾਡੇ ਵਾਸਤੇ, ਉਹਦੇ 'ਚ ਪਹੁੰਚਣਾ ਪੈਂਦਾ। ਬਾਣੀ ਤਾਂ ਹੀ ਤਾਂ ਰੋਕਦੀ ਹੈ ਕਿ ਮਾੜੇ ਕਰਮ ਨਾ ਕਰ। ਰੁਕਦਾ ਕਿਤੇ ਇਹ? ਇਹ ਰੁਕਦਾ ਨਹੀਂ ਹੈ। ਇਹ ਰੁਕਦਾ ਕਦੋਂ ਹੈ? ਕਦੋਂ ਇਹਨੂੰ ਸੋਝੀ ਆਉਂਦੀ ਹੈ? ਜਦੋਂ ਜੰਮ ਆ ਕੇ ਡੰਡਾ ਮਾਰਦੇ ਵੀ ਚੱਲ ਚੱਲੀਏ ਹੁਣ। ਹੁਣ ਬਥੇਰੀਆਂ ਤਾਂ ਮੌਜਾਂ ਕਰ ਲਈਆਂ, ਬਥੇਰੇ ਭੰਗੜੇ ਪਾ ਲਏ, ਬਥੇਰਾ ਕੁਛ ਕਰ ਲਿਆ, ਯਕੀਨ ਤੇਰਾ ਬਾਬੇ ਨਾਨਕ ਤੇ ਰਿਹਾ ਨਹੀਂ। ਉਸੀ ਉਸੀ ਘਰ ਦੇ ਵਿੱਚ ਜਿੱਥੇ ਬਾਬੇ ਨਾਨਕ ਦਾ ਪ੍ਰਕਾਸ਼ ਹੋਇਆ, ਉਸ ਘਰ ਦੇ ਵਿੱਚ ਕੀ ਹੋਇਆ? ਜਿਸ ਤਰ੍ਹਾਂ ਹਰਿਮੰਦਰ ਸਾਹਿਬ ਵਿੱਚ ਕੰਜਰੀਆਂ ਨੱਚੀਆਂ, ਉਸ ਤਰ੍ਹਾਂ ਕੰਜਰੀਆਂ ਨੱਚਦੀਆਂ ਉੱਥੇ, ਫਿਰ ਉਸੇ ਘਰ ਦੇ ਵਿੱਚ ਨੱਚਦੀਆਂ। ਫਿਰ ਸਾਰੇ ਅਸੀਂ ਉਹਦਾ ਸਾਥ ਦਿੰਦੇ ਹਾਂ, ਅਸੀਂ ਵੀ ਜਾ ਕੇ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਹਾਂ। ਫਿਰ ਕਿਹੜਾ ਕਰਮ ਹੁੰਦਾ, ਕਿਹੜਾ ਕਰਮ ਹੁੰਦਾ? ਕੰਜਰੀਆਂ ਨਚਾਉਣੇ ਵਾਲੇ ਦਾ ਕਿਹੜਾ ਕਰਮ ਹੁੰਦਾ ਜੋ ਸ੍ਰੀ ਹਰਿਮੰਦਰ ਸਾਹਿਬ ਵਿੱਚ ਹੋਇਆ? ਫਿਰ ਫਿਰ ਉਸ ਨੂੰ ਝਟਕ ਦਿੰਦੇ ਆ, ਉਸ ਨੂੰ ਮਾਰ ਦਿੰਦੇ ਆ ਸਿੰਘ। ਸਾਡਾ ਵੀ ਤਾਂ ਇਹੀ ਅਸਰ ਹੋਊਗਾ। ਇਹ ਉਹ ਵੀ ਤਾਂ ਹਰਿਮੰਦਰ ਸਾਹਿਬ ਬਣ ਜਾਂਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਉਸ ਘਰ ਦੇ 'ਚ ਹੁੰਦਾ ਕੀ ਹੈ? ਦੇਖੋ, ਸਾਰੇ ਜਾਣਦੇ ਆ ਕਿਹੜੇ ਘਰ, ਕਿਹੜੇ ਘਰ ਜਿਹੜੇ ਅੰਮ੍ਰਿਤਧਾਰੀ ਸਿੱਖਾਂ ਦੇ ਘਰ ਹਨ। ਬੜੀਆਂ ਕਿਰਪਾਨਾਂ ਲਸ਼ਕਾ ਲਸ਼ਕਾ ਕੇ ਪਾਉਣ ਵਾਲਿਆਂ ਦੇ ਘਰਾਂ ਦੇ ਵਿੱਚ ਕੰਜਰੀਆਂ ਨੱਚਦੀਆਂ, ਉੱਥੇ ਨਸ਼ਾ ਵਰਤਦਾ, ਉੱਥੇ ਮਾਸ ਦੇ ਪਤੀਲੇ ਉਬਲਦੇ ਆ। ਉਹੀ ਹਰਿਮੰਦਰ ਸਾਹਿਬ ਹੈ।
ਉੱਥੇ ਵੀ ਹਰਿਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਘਰ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਵੀ ਅੰਮ੍ਰਿਤਸਰੀ ਬਣ ਜਾਂਦਾ ਹੈ। ਲੇਕਿਨ ਮਨੁੱਖ ਇਸ ਨਸ਼ੇ ਦੇ ਵਿੱਚ, ਇਸ ਖੁਸ਼ੀ ਦੇ ਵਿੱਚ ਇਹ ਸਾਰਾ ਕੁਛ ਕਰਦਾ ਹੈ। ਅਸੀਂ ਉਸ ਦਾ ਸਾਥ ਦਿੰਦੇ ਹਾਂ। ਸਭ ਤੋਂ ਵੱਡਾ ਦੋਸ਼ੀ ਕਿਸ ਨੂੰ ਮੰਨਦੇ ਹਨ? ਕਤਲ ਕਰਨੇ ਵਾਲੇ ਨੂੰ ਨਹੀਂ, ਜਿਹੜਾ ਪਿੱਛੇ ਘੜ ਕੇ ਹੌਸਲਾ ਦਿੰਦਾ ਕਿ ਚੱਕ ਦੇ, ਤੇਰੇ ਨਾਲ ਖੜ੍ਹੇ ਹਾਂ। ਉਹ ਸਭ ਤੋਂ ਵੱਡੇ ਦੋਸ਼ੀ ਹਨ ਜਿਹੜੇ ਉਸ ਦਾ ਸਾਥ ਦਿੰਦੇ ਹਨ, ਉਸ ਦਾ ਸਾਥ ਦਿੰਦੇ ਹਨ। ਜਿਹੜਾ ਕੰਜਰੀਆਂ ਨਚਾਉਂਦਾ, ਜਿਹੜਾ ਸ਼ਰਾਬ ਪਿਲਾਉਂਦਾ, ਜਿਹੜਾ ਮਾਸ ਖਿਲਾਉਂਦਾ, ਅਸੀਂ ਉਸ ਦਾ ਸਾਥ ਦਿੰਦੇ ਹਾਂ। ਲੇਕਿਨ ਇਹਦਾ ਹਿਸਾਬ ਕਿਤਾਬ ਗੁਰੂ ਗੋਬਿੰਦ ਸਿੰਘ ਨੇ ਲੈਣਾ ਹੈ ਸਾਡੇ ਕੋਲੋਂ। ਕਿਸੇ ਦਾ ਪੁੱਤ ਬਿਮਾਰ ਹੋ ਜਾਵੇ ਨਾ, ਮਾਂ ਤੜਫ ਤੜਫ ਜਾਂਦੀ ਹੈ। ਉਹਨੇ ਤਾਂ ਚਾਰ ਆਪਣੇ ਸਾਹਿਬਜ਼ਾਦੇ ਇਸ ਧਰਮ ਦੇ ਲੇਖੇ ਲਾਏ ਹੈ, ਉਹਦਾ ਵੀ ਤਾਂ ਹਿਰਦਾ ਹੈ। ਕਾਹਦੇ ਵਾਸਤੇ? ਤੁਹਾਨੂੰ ਮਲੇਸ਼ੀਆ ਨੂੰ ਸ਼ਰਾਬ ਪੀਣ ਵਾਸਤੇ ਛੱਡਿਆ, ਤੁਹਾਨੂੰ ਮਲੇਸ਼ੀਆ ਨੂੰ ਮਾਸ ਖਾਣ ਵਾਸਤੇ ਛੱਡਿਆ। ਤਾਂ ਹੀ ਗੁਰੂ ਗੋਬਿੰਦ ਸਿੰਘ ਨੇ ਸਿੱਖ ਸਾਜੇ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਸਿੱਖ ਉਹੀ ਕਰਮ ਕਰਨਗੇ ਜੋ ਮੱਸੇ ਰੰਗੜ ਨੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ, ਉਤਨੇ ਕੰਜਰੀਆਂ ਨਚਾਉਣਗੇ ਇਹ ਨਹੀਂ। ਉੱਠੀ ਸਭਾ ਮਲੇਛ ਕੀ ਹੁਆ ਕੂੜਾ ਫਸਾਦ, ਡੰਕਾ ਵਜੇ ਫਤਿਹ ਕਾ ਨੈ ਕਲੰਕ ਅਵਤਾਰ। ਫਿਕਰ ਨਾ ਕਰੋ, ਆਉਣੇ ਵਾਲਾ ਹੀ ਹੈ ਗੁਰੂ ਗੋਬਿੰਦ ਸਿੰਘ, ਪ੍ਰਗਟ ਹੋਣੇ ਵਾਲਾ ਹੀ ਹੈ। ਸਭ ਤੋਂ ਪਹਿਲਾਂ ਹਿਸਾਬ ਇਹ ਸਿੱਖਾਂ ਤੋਂ ਹੀ ਲੈਣਾ, ਜਿਹੜੇ ਸਿੱਖ ਦਾ ਦਾਅਵਾ ਕਰਦੇ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਰੂਪ ਆ ਅਸੀਂ, ਇਹਨਾਂ ਤੋਂ ਹੀ ਹਿਸਾਬ ਲਵੇਗਾ। ਲੇਕਿਨ ਮਨੁੱਖ ਭੇਲ ਭੁਲੇਖੇ ਦੇ ਵਿੱਚ ਕਿ ਜ਼ਿੰਦਗੀ ਲੰਘਦੀ ਜਾਂਦੀ ਹੈ। ਗੁਰੂ ਬਚਨ ਕਰਦੇ ਹਨ ਕਿ ਭਾਈ ਸਿਮਰਨ ਕਰ, ਇਹ ਮਾੜੇ ਕਰਮਾਂ ਦਾ ਤਿਆਗ ਕਰ। ਅੰਮ੍ਰਿਤ ਬਰਖੇ ਅਨਹਦ ਬਾਣੀ, ਕਹਿੰਦੇ ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਅੰਮ੍ਰਿਤ ਵਰਸਦਾ। ਕਿਹੜੀ ਚੀਜ਼? ਅਨਹਦ ਬਾਣੀ, ਬਾਣੀ ਦੇ ਨਾਲ ਅੰਮ੍ਰਿਤ ਵਰਸਦਾ ਹੈ, ਬਾਣੀ ਅੰਮ੍ਰਿਤ ਹੈ। ਲੇਕਿਨ ਜਿੱਥੇ ਅੰਮ੍ਰਿਤ ਵਰਸਦਾ ਹੈ, ਬਾਣੀ ਵਰਸਦੀ ਹੈ, ਉੱਥੇ ਅਸੀਂ ਫਿਰ ਸ਼ਰਾਬ ਵਰਤਾਉਂਦੇ ਹਾਂ। ਇਸ ਤੋਂ ਵੱਧ ਹੋਰ ਕੀ ਜ਼ੁਲਮ ਕਰ ਸਕਦਾ? ਹੋਰ ਕਿਹੜਾ ਜ਼ੁਲਮ ਕਰ ਸਕਦਾ ਅੰਮ੍ਰਿਤਧਾਰੀ ਸਿੱਖ? ਇੱਕੋ ਰਹਿ ਗਿਆ ਫਿਰ ਤਾਂ, ਜਿਹੜਾ ਸੂਬਾ ਸਰਹੰਦ ਨੇ ਕੀਤਾ ਸੀ, ਉਹ ਜ਼ੁਲਮ ਬਾਕੀ ਰਹਿ ਗਿਆ ਸਿੱਖਾ ਤੇਰੇ ਵਾਸਤੇ, ਜਿਹੜਾ ਸੂਬਾ ਸਰਹੰਦ ਨੇ ਕੀਤਾ ਸੀ। ਇੱਕ ਤੂੰ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਨਹੀਂ ਚਿਣਾ ਸਕਿਆ, ਹੋਰ ਤਾਂ ਸਾਰੇ ਕਰਮ ਕਰ ਲਏ।
ਅੰਮ੍ਰਿਤ ਬਰਖੈ ਅਨਹਦ ਬਾਣੀ, ਮਨ ਤਨ ਅੰਤਰ ਸ਼ਾਂਤ ਸਮਾਣੀ। ਕਹਿੰਦੇ ਮਨ ਤੇ ਤਨ ਸ਼ਾਂਤ ਹੋ ਜਾਂਦਾ, ਅੰਦਰ ਸਮਾ ਜਾਂਦੀ ਹੈ ਬਾਣੀ। ਤ੍ਰਿਪਤ ਅਗਾਏ, ਕਹਿੰਦੇ ਸਬਰ ਸੰਤੋਖ ਆ ਜਾਂਦਾ। ਤ੍ਰਿਪਤ ਅਗਾਏ ਰਹੇ ਜਨ ਤੇਰੇ, ਕਹਿੰਦੇ ਫਿਰ ਤੇਰੇ ਜਨ ਬਣ। ਸਤਿਗੁਰ ਕੀਆ ਦਲਾਸਾ ਦਿਓ, ਕਹਿੰਦੇ ਸਤਿਗੁਰ ਨੇ ਦਲਾਸਾ ਦੇ ਦਿੱਤਾ। ਜਦੋਂ ਸਤਿਗੁਰ ਦੇ ਹੁਕਮ ਨੂੰ ਮੰਨਿਆ, ਫਿਰ ਸਤਿਗੁਰ ਨੇ ਦਲਾਸਾ ਦੇ ਦਿੱਤਾ ਕਿ ਤੇਰੀ ਹੁਣ ਜਮਾਂ ਦੀ ਫਾਂਸੀ ਕੱਟੀ ਗਈ ਹੈ, ਇਹ ਜੰਮਣ ਮਰਨ ਤੇਰਾ ਖਤਮ ਹੋ ਚੁੱਕਿਆ ਹੈ, ਤੂੰ ਹੁਣ ਸਤ ਸਤਿਗੁਰ ਦੇ ਨਾਲ ਰਹਿਣਾ, ਸਵਰਗਾਂ 'ਚ ਤੇਰਾ ਵਾਸਾ ਹੋਣਾ, ਸੱਚਖੰਡ 'ਚ ਵਾਸਾ ਹੋਣਾ। ਤ੍ਰਿਪਤ ਗਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਲਾਸਾ ਜੀਓ। ਜਿਸ ਕਾ ਸਾਥ ਤਿਸ ਹੀ ਤੇ ਫਲ ਪਾਇਆ, ਕਹਿੰਦੇ ਜਿਹਦਾ ਸੀਗਾ ਫਿਰ ਉਹਦਾ ਫਲ ਪਾ ਲਿਆ। ਕਰ ਕਿਰਪਾ ਪ੍ਰਭ ਸੰਗ ਮਿਲਾਇਆ, ਕਹਿੰਦੇ ਫਿਰ ਪ੍ਰਭੂ ਨੇ ਕਿਰਪਾ ਕੀਤੀ, ਆਪਣੇ ਨਾਲ ਮਿਲਾ ਲਿਆ। ਆਵਣ ਜਾਣ ਰਹੇ, ਕਹਿੰਦੇ ਆਵਣ ਜਾਣ ਤੋਂ ਫਿਰ ਰਹਿਤ ਹੋ ਗਿਆ, ਜੰਮਣ ਮਰਨ ਤੋਂ ਰਹਿਤ ਹੋ ਗਿਆ। ਆਵਣ ਜਾਣ ਰਹੇ ਬੜਭਾਗੀ, ਨਾਨਕ ਪੂਰਨ ਆਸਾ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਫਿਰ ਪੂਰਨ ਆਸ ਹੋ ਜੂਗੀ ਤੇਰੀ, ਜਦੋਂ ਤੂੰ ਗੁਰੂ ਦੇ ਬਚਨਾਂ ਨੂੰ ਕਮਾਏਂਗਾ ਫਿਰ ਤੇਰੀ ਆਸ ਪੂਰੀ ਹੋਣੀ ਹੈ। ਲੇਕਿਨ ਅਸੀਂ ਗੁਰੂ ਦੇ ਬਚਨਾਂ ਨੂੰ ਕਿੱਥੇ ਕਮਾਉਂਦੇ ਹਾਂ? ਗੁਰੂ ਤਾਂ ਬਚਨ ਕਰਦੇ ਆ ਕਿ ਸਾਖਤ ਦਾ ਸੰਗ ਨਹੀਂ ਕਰਦਾ। ਅਸੀਂ ਤਾਂ ਕੀ ਉਹ ਭੁੱਲ ਚੁੱਕਿਆ ਗੁਰਬਾਣੀ ਨੂੰ? ਬਾਣੀ ਯਾਦ ਨਹੀਂ ਰਹੀ ਕਿ ਸਾਖਤਾਂ ਦਾ ਸੰਗ ਕਰਨਾ ਜਾਂ ਸੰਤਾਂ ਦਾ ਸੰਗ ਕਰਨਾ, ਕਿਹੜੇ ਪਾਸੇ ਨੂੰ ਤੁਰਨਾ, ਚੌਰਾਹੇ 'ਚ ਖੜ੍ਹਾ ਹੈ, ਜ਼ਿੰਦਗੀ ਲੰਘਦੀ ਜਾਂਦੀ ਹੈ। ਆਓ ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਇਹਨਾਂ ਸਾਖਤਾਂ ਦੇ ਸੰਗ ਨੂੰ ਛੱਡੀਏ, ਗੁਰਸਿੱਖਾਂ ਦੇ ਸੰਗ ਕਰੀਏ, ਸਤਿਗੁਰੂ ਨਾਲ ਮੇਲ ਕਰੀਏ, ਬਾਬੇ ਨਾਨਕ ਦੇ ਦਰ 'ਤੇ ਆਈਏ, ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ। ਗੁਰੂ ਰਹਿਮ ਕਰਨਗੇ, ਗੁਰੂ ਕਿਰਪਾ ਕਰਨਗੇ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।